ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਆਪਣੇ ਕੋਲੇ ਅੱਜ ਦੋ ਖੱਤਰੀ ਪਰਿਵਾਰ ਦੀਆਂ ਕੁੜੀਆਂ ਦੇ ਡਾਟੇ ਆਏ ਆ ਜੀ, ਹਨਾ? ਤੇ ਦੋਨੋਂ ਭੈਣਾਂ ਹੀ ਕੈਨੇਡਾ ਦੇ ਵਿੱਚ pr ਹੈ। ਇੱਕ ਕੁੜੀ ਦਾ ਬਰਥ ਹੈਗਾ ਜੀ 1993, ਇੱਕ ਦਾ ਹੈਗਾ ਜੀ 92 ਦਾ, ਹਨਾ? ਤੇ ਉਹਨਾਂ ਨੂੰ ਵਧੀਆ ਮੁੰਡੇ ਚਾਹੀਦੇ ਆ ਜੀ, ਵੈਲ ਸੈਟਲ ਹੋਣ, ਚਾਹੇ ਪੰਜਾਬ ਤੋਂ ਹੀ ਹੋਣ ਜੀ, ਹਨਾ? ਬਟ ਇਹ ਹੈ ਕਿ ਉਹ ਕੁੰਡਲੀ ਵਗੈਰਾ ਮਿਲਾਉਣ ਦੇ ਵਿੱਚ ਬਲੀਵ ਰੱਖਦੇ ਆ, ਤਾਂ ਉਸ ਤਰ੍ਹਾਂ ਦੇ ਹੀ ਹੋਣ ਜੀ ਮੁੰਡੇ। ਤੇ ਕੁੜੀਆਂ ਇੱਥੇ ਨੀਅਰ ਹੀ ਹੈ ਜੀ, ਮੋਗੇ ਦੇ ਨੀਅਰ ਉਹਨਾਂ ਦਾ ਪਿੰਡ ਹੈ। ਤੇ ਵਧੀਆ ਪਰਿਵਾਰ ਹੋਵੇ ਜੀ। ਕੁੜੀਆਂ ਦੀ ਹਾਈਟ ਹੈਗੀ ਹੈ 5'2, ਇੱਕ ਦੀ 5'2, ਇੱਕ ਦੀ 5'1 ਹੈ ਜੀ। ਇਸੇ ਤਰ੍ਹਾਂ ਹੀ ਦੋਨੋਂ ਸਿਸਟਰ ਹੈ ਜੀ, ਸਕੀਆਂ ਭੈਣਾਂ ਨੇ, ਕੈਨੇਡਾ ਦੇ ਵਿੱਚ pr ਹੈ, ਹਨਾ? ਸੋ ਉਹਨਾਂ ਦੇ ਪੇਰੈਂਟਸ ਇਹ ਕਹਿ ਰਹੇ ਸੀਗੇ ਕਿ ਹੁਣ ਕੁੜੀਆਂ ਨੇ ਆਉਣਾ ਹੈ ਨਵੰਬਰ ਦੇ ਵਿੱਚ ਤੇ ਉਹਨਾਂ ਨੇ ਮੈਰਿਜ ਕਰਕੇ ਹੀ ਉਹਨਾਂ ਨੂੰ ਭੇਜਣਾ ਹੈ। ਤੇ ਜੇ ਕੋਈ ਹੈ ਤਾਂ ਪਲੀਜ਼ ਜਲਦੀ ਤੋਂ ਜਲਦੀ ਕੰਟੈਕਟ ਕਰਿਓ ਜੀ। ਦੋਨੋਂ ਭੈਣਾਂ ਹੀ ਕੈਨੇਡਾ ਦੇ ਵਿੱਚ pr ਹੈ ਜੀ। ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ ਜੀ।